ਤੂੰ ਸਾਡੀ ਜਾੜ 'ਚ ਕੀ ਕਰਦਾ ਉਰੇ ਖੜਾ?
ਨੇ ਦੇਖੋ, ਅੱਗ ਲਾਉਣ ਲੱਗੇ, ਅੱਗ ਲਾਉਣ ਲੱਗੇ।
United news ਦੇਖ ਰਹੇ ਸਾਰੇ ਹੀ ਪੰਜਾਬੀਆਂ ਦਾ ਸਵਾਗਤ ਕਰਦੇ ਹਾਂ। ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਹੁਣ Canada ਦੇ ਸਰੀ ਸ਼ਹਿਰ ਤੋਂ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ ਤੇ Canada ਦੇ ਵਿੱਚ ਟਰੱਕਿੰਗ ਦਾ ਕੰਮ ਕਰਦੇ ਪੰਜਾਬੀਆਂ ਦੀ ਤੂੰ ਤੂੰ ਮੈਂ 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 ਤੋਂ ਬਾਅਦ ਜਿਹੜੀ ਉਹ ਕਾਫੀ ਜ਼ਿਆਦਾ ਲੜਾਈ ਝਗੜਾ ਹੋ ਜਾਂਦਾ ਹੈ, ਜਿਸ ਤੋਂ ਬਾਅਦ ਕਿ ਹੱਥੋਂ ਪਾਈ ਹੋਣ ਤੱਕ ਨੌਬਤ ਆ ਜਾਂਦੀ ਹੈ। ਤੇ ਜਿਸ ਤੋਂ ਬਾਅਦ ਇਹ ਪੰਜਾਬੀ ਉੱਥੋਂ ਦੌੜਦਾ ਹੋਇਆ ਵੀ ਜਿਹੜਾ ਨਜ਼ਰ ਆ ਰਿਹਾ ਹੈ, ਜਿਸ ਦੇ ਵੱਲੋਂ ਕਿ ਪੂਰੀ ਜਿਹੜੀ ਆ ਵੀਡੀਓ ਉਹ ਰਿਕਾਰਡ ਕੈਮਰੇ ਦੇ ਵਿੱਚ ਕਰ ਲਈ ਜਾਂਦੀ ਹੈ। ਸੋ ਇਹ ਪੰਜਾਬੀਆਂ ਦਾ ਜਿਹੜਾ ਨਿੱਤ ਹੀ ਤੁਹਾਨੂੰ ਦੱਸ ਦਈਏ ਕਿ Canada ਦੇ ਵਿੱਚ ਕੁਝ ਨਾ ਕੁਝ ਜਿਹੜਾ ਬਵਾਲ ਚੱਲਦਾ ਹੀ ਰਹਿੰਦਾ ਹੈ, ਜਿਸ ਤੋਂ ਬਾਅਦ ਕਿ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਸ਼ੇਅਰ ਕਰ ਦਿੱਤਾ ਜਾਂਦਾ ਹੈ। ਸੋ ਇਸੇ ਦੌਰਾਨ ਹੁਣ ਇਹ Canada ਦੇ ਸਰੀ ਸ਼ਹਿਰ ਤੋਂ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਸੋ ਆਓ ਲੈ ਚੱਲਦੇ ਹਾਂ ਇਸ ਵੀਡੀਓ ਦੇ ਵੱਲ।
ਜੇ ਤੁਸੀਂ ਟਰੱਕਿੰਗ ਦਾ ਬਿਜ਼ਨਸ ਕਰਨਾ ਤੇ ਕਰੋ। ਇਹ ਦੇਖੋ, ਇਹ ਓਨਰ ਆ, ਇਹਨੇ ਮੈਨੂੰ ਹੁਣ ਗੱਡੀ ਮਾਰਨ ਨੂੰ ਆਇਆ। ਹੁਣ ਮੈਨੂੰ ਇਹਨਾਂ ਤੋਂ ਕੋਈ ਲੈਣਾ ਦੇਣਾ ਨਹੀਂ ਆ। ਜੇ ਤੁਸੀਂ
ਇੱਕ ਮਿੰਟ, ਤੂੰ ਸਾਡੀ ਜਾੜ 'ਚ ਕੀ ਕਰਦਾ ਉਰੇ ਖੜਾ?
ਜੇ ਤੁਸੀਂ ਕਰਨਾ ਬਿਜ਼ਨਸ ਤੇ ਕਰੋ, ਪਰ ਡਰਾਈਵਰਾਂ ਦੀ ਚੋਰੀ ਕਰਕੇ ਨਾ ਕਰੋ।
ਨਹੀਂ, ਸਾਡੀ ਆਹ ਵੀਡੀਓ ਨਾ ਬਣਾ।
ਮਾੜੇ ਮੋਟੇ ਪੈਸੇ ਇਹਨਾਂ ਨੇ ਕਰਨਾ ਵੀ ਬਿਜ਼ਨਸ ਆ, ਨਾਲੇ ਕਰਨੀ ਵਿੱਚ।
ਇੱਕ ਮਿੰਟ, ਹੈਲੋ ਹੈਲੋ, ਇੱਕ ਮਿੰਟ, ਗੱਲ ਸੁਣ ਲੈ ਮੇਰੀ, ਗੱਲ ਸੁਣ ਪਹਿਲਾਂ, ਵੀਡੀਓ ਨਹੀਂ ਬਣਾ ਸਕਦਾ ਤੂੰ।
ਟੱਚ ਨਾ ਕਰੋ ਭਾਜੀ, ਮੈਨੂੰ ਟੱਚ ਨਾ ਕਰੋ। ਨਹੀਂ ਨਹੀਂ ਨਹੀਂ, ਮੈਨੂੰ ਟੱਚ ਨਾ ਕਰੋ।
ਇੱਕ ਮਿੰਟ,
ਤੁਸੀਂ ਫੋਨ ਟੱਚ ਨਹੀਂ ਕਰ ਸਕਦੇ। ਹੋਰ ਹੋਰ ਅੱਗੇ ਲੰਬਾ ਚੱਕਰ ਚਾੜ ਜਾਣਾ।
ਪਹਿਲਾਂ ਬੰਦ ਕਰ ਉਹਨੂੰ ਵੀਡੀਓ ਨੂੰ।
ਨਹੀਂ ਨਹੀਂ, ਤੁਸੀਂ ਫੋਨ ਟੱਚ ਹੀ ਨਹੀਂ ਕਰ ਸਕਦੇ ਭਾਜੀ।
ਪਹਿਲਾਂ ਵੀਡੀਓ ਬੰਦ ਕਰ ਤੂੰ ਬੰਦਿਆਂ ਵਾਂਗੂ, ਵੀਡੀਓ ਬੰਦ ਕਰ ਤੂੰ।
ਨਹੀਂ, ਤੁਸੀਂ ਮਾਰੋਗੇ ਮੈਨੂੰ?
ਨਹੀਂ ਮਾਰਦਾ ਨਹੀਂ, ਮੈਂ ਪੁਲਿਸ ਨੂੰ ਕਾਲ ਕਰਦਾ।
ਨਹੀਂ, ਕਰ ਦੋ, ਕਰੋ, ਪੁਲਿਸ ਨੂੰ ਕਾਲ ਕਰੋ ਤੁਸੀਂ, ਕਰੋ।
ਇਹਨੂੰ ਬੰਦ ਕਰ ਤੂੰ ਵੀਡੀਓ, ਮੈਂ ਹਰ ਇੱਕ ਫੁੱਦੂ ਬਣਾਉਣ ਲੱਗਿਆ ਨੂੰ।
ਨਹੀਂ, ਇਹ ਦੇਖ ਲਓ, ਦੇਖ ਲਓ ਤੁਸੀਂ, ਦੇਖ ਲਓ।
ਦੇਖ ਲੋ ਕੀ ਦੇਖਣਾ ਵਾ ਤੂੰ, ਫਿਰ ਵੀਡੀਓ ਕਾਹਦੇ ਬਣਾਉਣਾ?
ਇਹ ਮੈਨੂੰ ਅਸੌਲਟ ਕਰਤਾ, ਅਸੌਲਟ ਕਰਤਾ। ਹਰਮਿੰਦਰ ਨਾਮ ਹੈ ਇਹਦਾ, ਇਹਨੇ ਮੈਨੂੰ ਅਸੌਲਟ ਕਰਤਾ।
ਤੈਨੂੰ ਮੈਂ ਕਹਿੰਦਾ ਵੀਡੀਓ ਨਾ ਬਣਾ।
ਹੁਣ ਮੈਂ ਪੁਲਿਸ ਨੂੰ ਕਾਲ ਕਰਾਂਗਾ, ਰੁਕੋ।
ਕਰ ਕਰ ਤੂੰ ਕਿਹੜਾ ਕਰਦਾ ਤੂੰ?
ਇਹ ਤੁਸੀਂ ਮੈਨੂੰ ਅਸੌਲਟ ਕਰਤਾ, ਤੁਸੀਂ ਮੈਨੂੰ ਨੱਕ ਤੇ ਮਾਰਿਆ, ਨੱਕ ਤੇ ਮਾਰਿਆ ਇਹਨੇ ਮੈਨੂੰ।
ਇੱਥੇ ਪਹਿਲਾਂ ਦੱਸ ਕਰ। ਮੈਂ ਝੂਠ ਬੋਲੀ ਜਾਂਦਾ ਨੱਕ ਤੇ ਝੂਠ ਬੋਲਦਾ ਬਣਾਉਣ ਲੱਗਿਆ ਨੂੰ।
ਇਹ ਦੇਖ ਲਓ, ਦੇਖ ਲਓ ਤੁਸੀਂ, ਦੇਖ ਲਓ।
ਦੇਖ ਲੋ ਕੀ ਦੇਖਣਾ ਵਾ ਤੂੰ, ਫਿਰ ਵੀਡੀਓ ਕਾਹਦੇ ਬਣਾਉਣਾ?
ਇਹ ਮੈਨੂੰ ਅਸੌਲਟ ਕਰਤਾ, ਅਸੌਲਟ ਕਰਤਾ। ਹਰਮਿੰਦਰ ਨਾਮ ਹੈ ਇਹਦਾ, ਇਹਨੇ ਮੈਨੂੰ ਅਸੌਲਟ ਕਰਤਾ।
ਤੈਨੂੰ ਮੈਂ ਕਹਿੰਦਾ ਵੀਡੀਓ ਨਾ ਬਣਾ।
ਹੁਣ ਮੈਂ ਪੁਲਿਸ ਨੂੰ ਕਾਲ ਕਰਾਂਗਾ, ਰੁਕੋ।
ਕਰ ਕਰ ਤੂੰ ਕਿਹੜਾ ਕਰਦਾ ਤੂੰ?
ਇਹ ਤੁਸੀਂ ਮੈਨੂੰ ਅਸੌਲਟ ਕਰਤਾ, ਤੁਸੀਂ ਮੈਨੂੰ ਨੱਕ ਤੇ ਮਾਰਿਆ, ਨੱਕ ਤੇ ਮਾਰਿਆ ਇਹਨੇ ਮੈਨੂੰ ਅਸੌਲਟ ਕੀਤਾ।
ਇੱਥੇ ਪਹਿਲਾਂ ਦੱਸ ਕਰ। ਮੈਂ ਝੂਠ ਬੋਲੀ ਜਾਂਦਾ ਨੱਕ ਤੇ ਝੂਠ ਬੋਲਦਾ ਤੂੰ।
ਪਹਿਲੇ ਗੱਡੀ ਮਾਰਨ ਲੱਗਾ, ਮੈਂ ਪੂਰੀ ਵੀਡੀਓ ਬਣਾਈ ਹੈ ਇਹਦੀ।
ਪਹਿ- ਮੈਂ ਗੱਡੀ ਆਪਦੇ ਦੇ ਆਪਦੇ, ਤੂੰ ਸਾਡੀ ਯਾਰਡ 'ਚ ਕੀ ਕਰਦਾ ਫਿਰਦਾ?
ਹੁਣ ਮੈਨੂੰ ਅਸੌਲਟ ਕਰਤਾ।
ਤੂੰ ਬਣਾ ਜਿਹੜੀ ਵੀਡੀਓ ਬਣਾਉਣੀ ਕਰ ਕਰ ਕਰ।
ਮੈਂ ਹੁਣੇ ਪੁਲਿਸ ਨੂੰ ਕਾਲ ਕਰਦਾ, ਰੁਕੋ। ਮੈਂ ਤੈਨੂੰ ਆਪਣੇ ਹੱਕ ਦੇ ਪੈਸੇ ਮੰਗ ਰਿਹਾ, ਤੁਸੀਂ ਮੈਨੂੰ
ਤੂੰ ਗੱਲ ਕਰ ਬੰਦਿਆਂ ਨੂੰ ਕਰ, ਕਿਹੜੇ ਹੱਕ ਦੇ ਬਾਅਦ ਸੱਤਰ ਹਜ਼ਾਰ ਡਾਲਰ ਦਾ ਨੁਕਸਾਨ ਕਰਤਾ ਸਾਡਾ। ਤੂੰ ਫੁੱਦੂ ਬਣਾਉਂਦਾ ਫਿਰਦਾ, ਅੱਗੇ ਤੂੰ ਉਹ ਕੰਪਨੀ ਨੂੰ ਦੂਜੀ ਨੂੰ ਫੁੱਦੂ ਬਣਾ ਗਿਆ। ਮੈਂ ਉਹ ਡੋਰ ਬੰਦ ਕਰ।
ਨੱਕ ਤੇ ਮਾਰਿਆ। ਦੇਖੋ, ਡੋਰ ਬੰਦ ਕਰਨ ਲੱਗੇ ਆ, ਕਹਿ ਰਹੇ ਡੋਰ ਬੰਦ ਕਰ ਲਓ, ਕਹਿ ਰਹੇ ਡੋਰ ਨੂੰ ਬੰਦ ਕਰ ਲਓ।
ਮੈਂ ਡੋਰ ਬਣਾ, ਮੈਂ ਪੁਲਿਸ ਨੂੰ ਕਾਲ ਕਰਨੀ ਆ।
ਦੇਖ ਲਓ, ਹੁਣ ਪਤਾ ਨਹੀਂ ਕੀ ਕਰੀ ਜਾਂਦੇ ਆ। ਪਹਿਲੇ ਮੈਨੂੰ ਗੱਡੀ ਮਾਰਨ ਲੱਗਾ ਸੀਗਾ, ਹੁਣ ਮੈਨੂੰ ਮੈਨੂੰ ਅਸੌਲਟ ਕੀਤਾ, ਅਸੌਲਟ ਕੀਤਾ।
ਪੁਲਿਸ ਨੂੰ ਕਾਲ ਕਰਨੀ ਆ। ਆਪਾਂ ਸਾਡੀ ਜਾਨ ਸਾਡੇ ਟਰੱਕਾਂ ਦੇ ਤੇਲ ਚ ਕੋਈ ਕੁਛ ਪਾਉਂਦਾ ਫਿਰਦਾ ਸੀ ਇੱਥੇ, ਝੂਠ ਬੋਲ।
ਆਹ ਦੇਖ ਲਓ, ਇੱਕ ਮਿੰਟ, ਦੇਖ ਲਿਓ, ਦੇਖ ਲਿਓ, ਅਟੈਕ ਕਰਦੇ ਆ। ਉਹ ਦੇਖੋ, ਮੇਰਾ ਫੋਨ ਲੁਕੋ ਲਿਆ, ਉਹ ਫੋਨ ਲੁਕੋ ਲਿਆ ਮੇਰਾ ਇਹਨੇ।
ਮਾਰ
ਪੁਲਿਸ ਨੂੰ ਫੋਨ ਲਗਾ ਮੈਂ, ਦੇਖ ਲਓ।
ਆ ਕੇ ਸਾਲੇ
ਓਏ, ਇਹ ਦੇਖ ਲਓ, ਦੋਨਾਂ ਨੇ ਮੈਨੂੰ ਅਟੈਕ ਕੀਤਾ, ਮੈਨੂੰ ਦੋਨਾਂ ਨੇ ਅਟੈਕ ਕੀਤਾ।
ਜਾਣ ਨਹੀਂ ਦੇ।
ਪੁਲਿਸ ਨੂੰ ਫੋਨ ਕੀਤਾ ਵਾ ਮੈਂ, ਪੁਲਿਸ ਨੂੰ, ਇਹ ਪੁਲਿਸ ਨੂੰ ਮਿਲਿਆ ਵਾ, ਹਰਮਿੰਦਰ ਨਾਂ ਇਹਦਾ। ਪੁਲਿਸ ਨੂੰ ਫੋਨ ਕੀਤਾ ਵਾ।
ਕਰ ਤੂੰ।
ਹੁਣ ਜੇ ਪੁਲਿਸ ਆਊਗੀ ਨਾ, ਤੈਨੂੰ ਪਤਾ ਲੱਗੂਗਾ। ਇਹ ਮੇਰਾ ਫੋਨ ਲੁਕਾ ਲਿਆ ਇਹਨਾਂ ਨੇ। ਦੇਖੋ, ਅੱਗ ਲਾਉਣ ਲੱਗੇ, ਅੱਗ ਲਾਉਣ ਲੱਗੇ। ਇਹ ਦੇਖ ਲਓ, ਅੱਗ ਲਾਉਣ ਲੱਗੇ। ਇਹ ਦੇਖ ਲਓ, ਇਹ ਅੱਗ ਲਾਉਣ ਲੱਗੇ। ਇਹ ਦੇਖ ਲਓ। ਉਹ call the police, call the police, call the police. Bro, can you call the police?